ਦੋਸਤੋ, ਤੁਸੀਂ ਦੇਖ ਰਹੇ ਹੋ ਰੀਅਲ ਨਿਊਜ਼ ਚੈਨਲ। ਇਸ ਵੇਲੇ ਆਪਾਂ ਮੌਜੂਦ ਹਾਂ ਭਗਤ ਸਿੰਘ ਮਾਰਕੀਟ ਜੀਰਾ ਦੇ ਵਿੱਚ, ਜਿੱਥੇ ਕਿ ਹੈਲਪਿੰਗ ਹੈਂਡ ਟੀਮ ਵੱਲੋਂ ਅਹ, ਅੱਜ ਇੱਕ ਕੈਂਪ ਲਗਾਇਆ ਗਿਆ। ਇੱਥੇ ਲੋੜਵੰਦ ਪਰਿਵਾਰਾਂ ਨੂੰ ਜਿਹੜੇ ਆ ਇਹ ਕੱਪੜੇ ਅਹ, ਦਿੱਤੇ ਜਾ ਰਹੇ ਨੇ। ਅਹ, ਜਿਹੜੇ ਨੂੰ ਜਿਸ ਦੀ ਜ਼ਰੂਰਤ ਆ, ਉਹ ਉਹ ਕੱਪੜੇ ਛਾਂਟ ਰਿਹਾ। ਬੀਬੀ, ਕਿਵੇਂ ਲੱਗ ਰਿਹਾ?
ਠੀਕ ਆ।
ਕੋਈ ਪੈਸੇ ਲਿੱਤੇ ਤਾਂ ਨਹੀਂ ਜਾਂਦੇ ਹੈ?
ਨਹੀਂ ਨਹੀਂ ਬਾਬਾ, ਫ੍ਰੀ ਹੈ ਜੀ, ਫ੍ਰੀ ਆ।
ਫ੍ਰੀ ਆ, ਫ੍ਰੀ ਮਿਲਦੇ ਪਏ ਆ?
ਹਾਂਜੀ।
ਆਪਦੇ ਆਪ ਪਛਾਣ ਕੇ ਲਈ ਜਾਂਦੇ ਹੋ?
ਹਾਂਜੀ, ਹਾਂ, ਪਛਾਣ ਕੇ ਲਈ ਜਾਂਦੇ, ਜਿਹੜਾ ਕੋਈ ਲੋੜ ਹੈ ਲੈ ਜਾਂਦੀ ਦਾ।
ਠੀਕ ਆ। ਅਹ,
ਉੱਥੇ ਵੀ ਗਏ ਸੀ ਉਦਣ।
ਅਹ ਜਿਹੜੇ ਕਿ ਅਹ ਲੋਕਾਂ ਨੂੰ ਜਿਹੜੇ ਆ ਇਹ ਕੱਪੜੇ ਆ, ਅਹ ਘਰਾਂ ਵਿੱਚ ਜਿਹੜੇ ਆਮ ਕੱਪੜੇ ਹੁੰਦੇ ਆ, ਉਧਰ ਜਦੋਂ ਵੇਸਟੇਜ ਹੁੰਦੀ ਹੈ, ਉਹ ਲੋਕ ਬਾਹਰ ਸੁੱਟਦੇ ਨਹੀਂਗੇ, ਜਦੋਂ ਕਿ ਇੱਥੇ ਜਮ੍ਹਾਂ ਕਰਾ ਜਾਂਦੇ ਨੇ। ਤੇ ਇੱਥੇ ਇਹ ਲੋਕ ਅੱਜ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਅਹ ਲੋਕ ਇਹ ਅਹ ਇੱਥੋਂ ਕੱਪੜੇ ਲੈ ਕੇ ਜਾ ਰਹੇ ਨੇ। ਤੇ ਆਹ ਡਿਜੀਟਲ ਜਿਹੜਾ ਐਕਸ-ਰੇ ਸੈਂਟਰ ਹੈ, ਇਹ ਇੱਥੇ ਇਹਨਾਂ ਵੱਲੋਂ ਅਹ ਲਗਾਈ ਗਈ ਮਸ਼ੀਨ। ਇਹ ਆਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਫੀਸ ਵੀ ਹੈ, ਡਿਜੀਟਲ ਮਸ਼ੀਨ ਹੈ ਇਹ ਤੇ ਇਹਨਾਂ ਵੱਲੋਂ ਅਹ, ਪਿਛਲੇ ਹੀ ਕੁਝ ਸਮੇਂ ਅਹ, ਲਗਾਈ ਗਈ ਹੈ ਜਿਹੜੀ ਮਸ਼ੀਨ ਹੈ, ਅਹ, ਜਿਹੜੀ ਕਿ ਅਹ, ਜਿਸ ਦੀ ਫੀਸ ਵੀ ਅਹ, ਬਹੁਤ ਘੱਟ ਰੱਖੀ ਗਈ ਹੈ ਤੇ ਐਕਸ-ਰੇ ਮਸ਼ੀਨ ਬਹੁਤ ਵਧੀਆ ਅਹ, ਜਿਹੜੀ ਹੈ ਇਹ ਅਹ, ਕੰਮ ਕਰ ਰਹੇ ਨੇ। ਅਹ, ਸੁੱਖਾ ਜੀ, ਤੁਸੀਂ ਇੱਥੇ ਹੈਂਡਲ ਕਰ ਰਹੇ ਹੋ ਇਹ ਜਿਹੜੀ ਮਸ਼ੀਨ ਲਗਾਈ ਗਈ ਹੈ?
ਹਾਂਜੀ, ਇਹ ਨਾ ਡਿਜੀਟਲ ਮਸ਼ੀਨ ਲਗਾਈ ਹੈ ਜੀ, ਠੀਕ ਹੈ ਜੀ। ਤੇ ਮੰਨ ਲਓ ਆਈ ਰੇਟ ਤੇ ਕੀਤਾ ਗਿਆ, ਤਕਰੀਬਨ ਖਰਚਾ ਖੁਰਚਾ ਪਾ ਕੇ ਜੋ ਨੱਬੇ ਰੁਪਏ ਸਿੰਗਲ ਦਾ ਕੀਤਾ ਗਿਆ ਜੀ ਰੇਟ।
ਠੀਕ ਹੈ।
ਹਾਂਜੀ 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 ਹਾਂਜੀ।
ਕਿਸੇ ਵੀ ਤਰ੍ਹਾਂ ਦਾ ਐਕਸ-ਰੇ ਹੋਵੇ?
ਹਾਂ, ਕੋਈ ਵੀ ਐਕਸਰੇ ਹੋਵੇ, ਮੰਨ ਲਓ ਕੋਈ ਕਿਸੇ ਵੀ ਤਰ੍ਹਾਂ ਦਾ ਐਕਸਰੇ ਕੋਈ ਹੋਵੇ।
ਇਹ ਸੇਵਾ ਕਿਹਨਾਂ ਵੱਲੋਂ ਕੀਤੀ ਗਈ ਹੈ?
ਇਹ ਆਪਣੇ ਗੋਰਾ ਵੀਰਾ ਮੇਨ, ਉਹਨਾਂ ਵੱਲੋਂ ਕੀਤੀ ਗਈ ਸੇਵਾ ਦੀ ਤਾਂ, ਤੇ ਬਾਕੀ ਜਿਹੜੀ ਸ਼ਹਿਰ ਦੀ ਸੰਗਤ ਉਹਨਾਂ ਵੱਲੋਂ ਰਲ ਮਿਲ ਕੀਤੀ ਗਈ ਸਾਰੀ।
ਅਹ ਗੁਰਪ੍ਰੀਤ ਸਿੰਘ ਗੋਰਾ, ਜਿਹੜਾ ਕਿ ਅਹ, ਪਿਛਲੇ ਸਮੇਂ ਐਮਸੀ ਵੀ ਰਹੇ ਤੇ ਅਹ, ਚੋਣਾਂ 'ਚ ਵੀ ਖੜੇ ਹੋਏ, ਰਾਜਨੀਤਿਕ ਅਹ, ਪਾਰਟੀ ਦੇ ਨਾਲ ਸੰਬੰਧ ਵੀ ਰੱਖਦੇ ਨੇ, ਤੇ ਉਹਨਾਂ ਵੱਲੋਂ ਜਿਹੜੇ ਆ ਆਪਣੇ ਸਵਰਗੀ ਜਿਹੜੇ ਸਰਦਾਰ ਮਹਿੰਦਰ ਸਿੰਘ ਆ, ਅਹ, ਉਹਨਾਂ ਦੇ ਯਾਦ ਦੇ ਵਿੱਚ ਜਿਹੜੀ ਆ ਐਕਸ-ਰੇ ਮਸ਼ੀਨ ਅਹ, ਇੱਥੇ ਭੇਂਟ ਕੀਤੀ ਗਈ ਤੇ ਇਹਦੇ ਵਿੱਚ ਜਿਹੜਾ ਕਿ ਕੁਝ ਸਹਿਯੋਗ ਸੰਸਥਾ ਵੱਲੋਂ ਪਾਇਆ ਗਿਆ ਤੇ ਅਹ, ਬਾਕੀ ਦਾ ਜਿਹੜਾ ਸਹਿਯੋਗ ਹੈ ਅਹ, ਉਸ ਪਰਿਵਾਰ ਵੱਲੋਂ ਅਹ, ਪਾਇਆ ਗਿਆ। ਅੱਜ ਇੱਥੇ ਅਹ, ਲੰਗਰ ਸੇਵਾ ਵੀ ਅਹ, ਚੱਲ ਰਹੀ ਹੈ, ਅਹ, ਜਿੱਥੇ ਇੱਥੇ ਇੱਧਰ ਅਹ, ਫਰੀਦਕੋਟ ਤੋਂ ਜਿਹੜੀ ਟੀਮ ਹੈ ਇੱਥੇ ਆਈ ਹੋਈ ਹੈ, ਜਿਸ ਵੱਲੋਂ ਜਿਹੜਾ ਇੱਕ ਅਹ, ਫਾਰਮ ਭਰੇ ਜਾਂਦੇ ਨੇ ਤੇ ਬਲੱਡ ਡੋਨੇਟ ਕਰਾਇਆ ਜਾ ਰਿਹਾ। ਅਹ, ਕਿਵੇਂ ਚੱਲ ਰਿਹਾ ਹੈ ਕੰਮ ਅੱਜ?
ਪੂਰਾ ਵਧੀਆ।
ਕੀ ਕੀ ਕਰ ਰਹੇ ਆ?
ਇਹ ਬਲੱਡ ਟੈਸਟ ਹੋ ਰਹੇ ਆ ਤੇ ਨਾਲੇ ਜਿਹੜੇ ਟੈਸਟ ਸ਼ੂਗਰ ਵਗੈਰਾ ਦੇ ਵੀ ਹੋ ਰਹੇ ਆ ਤੇ ਬਲੱਡ ਡੋਨੇਸ਼ਨ ਹੋ ਰਿਹਾ। ਬਹੁਤ ਵਧੀਆ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਬਹੁਤ ਵਧੀਆ ਸੇਵਾ ਚੱਲ ਰਹੀ ਹੈ ਜੀ।
ਅਹ ਸੇਵਾ ਜਿਹੜੀ ਹੈ ਅਹ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਿਹਾੜਾ ਚੱਲ ਰਿਹਾ, ਉਸ ਦੇ ਵਿੱਚ ਉਹਦੇ ਕਰਕੇ ਜਿਹੜੀ ਇਹ ਸੇਵਾ ਚੱਲ ਰਹੀ ਹੈ। ਇੱਥੇ ਅਲੱਗ-ਅਲੱਗ ਸੰਸਥਾਵਾਂ ਦੇ ਆਗੂ ਵੀ ਪਹੁੰਚੇ ਹੋਏ ਨੇ। ਅਹ ਕਿਵੇਂ ਲੱਗ ਰਿਹਾ ਇਹ ਜਿਹੜੀ ਸੇਵਾ ਅੱਜ ਕੀਤੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੀ ਕਿਰਪਾ ਨਾਲ ਜੀ ਇਹ ਦੂਜਾ ਕੈਂਪ ਆ ਸਾਡਾ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਤੇ, ਔਰ ਸ਼ਹਿਰ ਦਾ ਪੂਰਾ ਸਹਿਯੋਗ ਮਿਲ ਰਿਹਾ ਜੀ, ਜਿਹਦੇ ਵਿੱਚ ਫਰੀਦਕੋਟ ਮੈਡੀਕਲ ਤੋਂ ਟੀਮ ਆਈ ਹੋਈ ਹੈ ਜੀ, ਔਰ ਜਦੋਂ ਵੀ ਸਾਨੂੰ ਲੋੜ ਪੈਂਦੀ ਹੈ, ਪਹਿਲੇ ਫੋਨ ਤੇ ਸਾਨੂੰ ਖੂਨ ਉਪਲਬਧ ਕਰਾਉਂਦੀ ਹੈ ਜੀ।
ਅਹ ਦੱਸਿਆ ਜਾ ਰਿਹਾ ਕਿ ਜਿਵੇਂ ਫਰੀਦਕੋਟ ਤੋਂ ਜਿਹੜੀ ਟੀਮ ਆਈ ਹੈ ਤੇ ਉਸ ਵੱਲੋਂ ਅਹ ਉਸ ਵੱਲੋਂ ਜਿਹੜਾ ਇਹ ਕੈਂਪ ਲਗਾਇਆ ਗਿਆ ਤੇ ਇੱਥੇ ਜਿਹੜਾ ਕਿ ਅਹ ਵੇਖ ਸਕਦੇ ਆ ਕਿ ਅਹ ਜਿਹੜੇ ਨੌਜਵਾਨ ਹੈ, ਇਹ ਬਲੱਡ ਡੋਨੇਟ ਕਰ ਰਹੇ ਨੇ। ਅਹ ਇੱਥੇ ਬਲੱਡ ਦੇਣ ਲੱਗੇ ਕੋਈ ਮਹਿਸੂਸ ਹੋ ਰਿਹਾ ਕੁਝ?
ਨਹੀਂ ਜੀ, ਕੁਛ ਨਹੀਂ ਮਹਿਸੂਸ ਹੋ ਰਿਹਾ।
ਕੋਈ ਘਾਟ ਤਾਂ ਨਹੀਂ ਮਹਿਸੂਸ ਹੋ ਰਹੀ ਹੈ?
ਨਹੀਂ। ਨਹੀਂ ਨਹੀਂ, ਮੇਰੇ ਚ ਤਾਂ ਅੱਗੇ ਬੜਾ ਬਲੱਡ, ਇਸੇ ਕਰਕੇ ਮੈਂ ਦੇਣ ਲੱਗਾ।
ਠੀਕ ਹੈ।
ਮੇਰੇ ਚ ਵੱਧ ਬੜਾ ਬਲੱਡ, ਇਸ ਕਰਕੇ।
ਕੀ ਸਮਝਦੇ ਹੋ, ਬਲੱਡ ਜਿਹੜਾ ਦਾਨ ਕਰਨਾ ਚਾਹੀਦਾ ਹੈ?
ਮੈਂ ਕਹਿੰਦਾ ਸਾਰਿਆਂ ਨੂੰ ਕਰਨਾ ਚਾਹੀਦਾ। ਇੱਕ ਤਾਂ ਖੂਨ ਨਵਾਂ ਬਣਦਾ, ਇੱਕ ਇਹਨਾਂ ਹੈਗਾ ਆਪਦੇ ਸਰੀਰ ਦੀ ਨਾ ਹੈਲਥ ਸਹੀ ਰਹਿੰਦੀ ਏ।
ਅਹ ਜਿਵੇਂ ਕਿ ਨੌਜਵਾਨ ਵੱਲੋਂ ਦੱਸਿਆ, ਬਹੁਤ ਵਧੀਆ ਸੋਚ ਹੈ ਕਿ ਖੂਨ ਨਵਾਂ ਬਣਦਾ। ਅਹ ਸੁੱਕਾ ਜੀ, ਕਿਵੇਂ ਲੱਗ ਰਿਹਾ ਅੱਜ ਬਲੱਡ ਦੇ ਕੇ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ।
ਕਿਸੇ ਤਰ੍ਹਾਂ ਦਾ ਕੋਈ ਅਹ ਪਰੇਸ਼ਾਨੀ?
ਨਾ ਨਾ ਜੀ, ਬਹੁਤ ਵਧੀਆ, ਬਹੁਤ ਵਧੀਆ ਹੈਲਪਿੰਗ ਹੈਂਡ ਟੀਮ ਕੰਮ ਕਰ ਰਹੀ ਹੈ। ਸਮੇਂ-ਸਮੇਂ ਨਾਲ ਲੋੜਵੰਦਾਂ ਨੂੰ, ਗਰੀਬ ਪਰਿਵਾਰਾਂ ਦੀ ਸਹਾਇਤਾ ਕਰਦੀ ਆ। ਬਹੁਤ ਲੋਕ ਜਿਹੜੇ ਸ਼ਹਿਰ ਦੇ ਲੋਕ ਸਾਥ ਵੀ ਦੇ ਰਹੇ ਨੇ ਇਹਨਾਂ ਦੇ ਨਾਲ। ਬਹੁਤ ਵਧੀਆ ਕੰਮ ਕਰ
ਹੈਲਪਿੰਗ ਹੈਂਡ ਟੀਮ ਹੈ ਜਿਹੜੀ ਬਹੁਤ ਵਧੀਆ ਅਹ ਕੰਮ ਜਿਹੜਾ ਕਿ ਪਿਛਲੇ ਲੰਬੇ ਸਮੇਂ ਤੋਂ ਅਹ ਕਰ ਰਹੇ ਨੇ। ਅਹ ਕੀ ਕਹਿਣਾ ਚਾਹੋਗੇ, ਤੁਸੀਂ ਇੱਥੇ ਟੀਮ ਦੇ ਇੱਕ ਹਿੱਸਾ ਬਣਨ ਆਏ ਹੋ?
ਦੇਖੋ ਜੀ, ਮੈਂ ਹੈਲਪਿੰਗ ਹੈਂਡ ਨੂੰ ਇਸ ਵਿਸ਼ੇ ਤੇ ਬਹੁਤ ਬਹੁਤ ਮੁਬਾਰਕਬਾਦ ਦੇਣਾ। ਬਹੁਤ ਵਧੀਆ ਕੰਮ ਕਰ ਰਹੇ ਛੋਟੇ ਸਾਹਿਬਜ਼ਾਦਿਆਂ ਦੇ ਗੁਰਪੁਰਬ ਤੇ ਇਹ ਜਿਹੜੀ ਸੇਵਾ ਕਰ ਰਹੇ ਖੂਨਦਾਨ ਦੀ, ਬਹੁਤ ਵਧੀਆ ਸੇਵਾ, ਮਹਾਨ ਸੇਵਾ ਹੈ।
ਕੀ ਸਮਝਦੇ ਹੋ, ਖੂਨਦਾਨ ਸੇਵਾ ਕਿਹੋ ਜਿਹੀ ਸਮਝਦੇ ਹੋ?
ਦੇਖੋ ਜੀ, ਇਹਦੇ ਨਾਲ ਇਨਸਾਨ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ। ਇਨਸਾਨ ਦੀ ਜ਼ਿੰਦਗੀ ਖੂਨ ਤੋਂ ਬਗੈਰ ਨਹੀਂ ਬਚ ਸਕਦੀ, ਉਹ ਖੂਨ ਨਾਲ ਹੀ ਬਚ ਸਕਦੀ ਹੈ।
ਅਹ ਜਿਵੇਂ ਕਿ ਆਪਾਂ ਕਈ ਵਾਰ ਦੇਖਦੇ ਹਾਂ ਕਿ ਐਕਸੀਡੈਂਟ ਹੋ ਜਾਂਦਾ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਘਟਨਾ ਵਾਪਰ ਜਾਂਦੀ ਹੈ ਤੇ ਉਦੋਂ ਅਹ, ਇੱਕ ਜਿਹੜਾ ਖੂਨ ਹੈ ਇਹ ਸਰੀਰ ਦੇ ਵਿੱਚ ਘਟ ਜਾਂਦਾ ਤੇ ਅਹ, ਡਾਕਟਰ ਕਹਿੰਦੇ ਕਿ ਖੂਨ ਲੈ ਕੇ ਆਓ ਕਿਤੋਂ ਨਾ ਕਿਤੋਂ, ਤੇ ਇਸ ਤਰ੍ਹਾਂ ਦੀਆਂ ਸੰਸਥਾਵਾਂ ਜਿਹੜੀਆਂ ਹਸਪਤਾਲਾਂ ਵਿੱਚ ਬਲੱਡ ਜਿਹੜਾ ਡੋਨੇਟ ਕਰਦੀਆਂ ਨੇ, ਉੱਥੇ ਉਹਨਾਂ ਲੋੜਵੰਦ ਪਰਿਵਾਰਾਂ ਦੀ ਜਿਹੜੀ ਹੈ ਮਦਦ ਅਹ, ਕੀਤੀ ਜਾਂਦੀ ਹੈ। ਅਹ, ਬਬਲੂ ਜੀ, ਅਹ, ਕਿੰਨਵਾਂ ਕੈਂਪ ਹੈ ਤੇ ਕਿਵੇਂ ਲੱਗ ਰਿਹਾ ਤੁਹਾਨੂੰ ਇਹ ਜਿਹੜਾ ਸੇਵਾ ਕਰ ਰਹੇ ਹੋ?
ਇਹ ਆਪਣਾ ਇਹ ਆਪਣਾ ਬਾਰ੍ਹਵਾਂ ਕੈਂਪ ਆ ਜੀ, ਜਿਹੜਾ ਸ਼ਹੀਦ ਭਗਤ ਸਿੰਘ ਦੇ ਕੈਂਪ ਪਾ ਕੇ ਪ੍ਰਮਾਤਮਾ ਦੀ ਕਿਰਪਾ ਨਾਲ ਵੇਖੋ, ਸਰਦੀਆਂ ਦੇ ਵਿੱਚ ਵੀ ਇਹ ਸੰਗਤ ਜਿਹੜੀ ਸਵੇਰੇ ਨੌਂ ਸਾਢੇ ਨੌਂ ਤੋਂ ਤੁਰੀ ਆਉਂਦੀ ਆ। ਪੰਜਾਹ ਦੇ ਪਲੱਸ ਆਪਣਾ ਬਲੱਡ ਹੋ ਗਿਆ, ਤਿੰਨ ਵਜੇ ਚੱਲਣਾ। ਪ੍ਰਮਾਤਮਾ ਦੀ ਕਿਰਪਾ ਨਾਲ ਟੀਮ ਨੂੰ ਪੂਰਾ ਦਿਲੋਂ ਲੋਕ ਚਾਹੁੰਦੇ ਆ। ਅਸੀਂ ਹਰ ਬੰਦੇ ਦਾ ਦਾਨੀ ਦਾਨ ਕਰਨ, ਬਲੱਡ ਦਾਨ ਕਰਨ ਵਾਲੇ ਦਾ ਤੇ ਵੈਸੇ ਵੀ ਤਨੋਂ ਮਨੋਂ ਧਨ ਕਰਨ ਵਾਲੇ ਸਾਰੇ ਲੋਕਾਂ ਦਾ, ਐਨ ਆਰ I ਭਰਾਵਾਂ ਦਾ ਧੰਨਵਾਦ ਕਰਦੇ ਹਾਂ।
ਕੀ ਸਮਝਦੇ ਹੋ, ਜਿਹੜਾ ਬਲੱਡ ਦਾਨ ਕਰ ਕੀਤਾ ਜਾਂਦਾ ਹੈ, ਇਹ ਕਿਸ ਅਰਥ ਲੱਗਦਾ ਹੈ ਜਾਂ ਕੀ ਇਹਦਾ ਫਾਇਦਾ ਹੁੰਦਾ ਹੈ?
ਇਹ ਜੀ ਫਰੀਦਕੋਟ ਮੈਡੀਕਲ, ਉੱਥੇ ਜਾਂਦੇ ਹੀ ਗਰੀਬ ਲੋਕ ਆ ਜੀ। ਉੱਥੇ ਦਾ ਭਾਵੇਂ ਰੋਜ਼ ਦੀਆਂ ਦੋ ਸੌ ਯੂਨਿਟਾਂ ਦਾਨ ਦੇ ਦਈਏ ਤਾਂ ਵੀ ਉੱਥੇ ਥੋੜੀਆਂ, ਕਿਉਂਕਿ ਲੋੜ ਹੀ ਉੱਥੇ ਇੰਨੀ ਜ਼ਿਆਦਾ। ਹਾਂ।
ਠੀਕ ਹੈ।
ਹਾਂਜੀ ਹਾਂਜੀ।
ਇਹਦੇ ਨਾਲ ਹੁੰਦਾ ਕੀ ਹੈ? ਮਤਲਬ ਕਿੰਨੇ ਕੁ ਐਕਸੀਡੈਂਟ ਹੁੰਦੇ ਆ ਕਿਤੇ? ਕਈ ਕਹਿੰਦੇ ਆ ਬਲੱਡ ਜਦੋਂ ਲੈਣੇ ਮਹਿੰਗਾ ਮਿਲਦਾ। ਇਹ ਕੀ ਇਦਾਂ ਦੀ ਗੱਲ ਹੈਗੀ ਕੋਈ?
ਨਹੀਂ ਨਹੀਂ ਜਿਹੜਾ ਸਰਕਾਰੀ ਹਸਪਤਾਲ 'ਚ ਮਰੀਜ਼ ਦਾਖਲ ਆ ਜੀ, ਉਹ ਤਾਂ ਬਿਲਕੁਲ ਸਰਕਾਰੀ ਹਸਪਤਾਲ 'ਚ ਫ੍ਰੀ ਮਿਲਦਾ। ਜਿਹੜੇ ਪ੍ਰਾਈਵੇਟ 'ਚ ਦਾਖਲ ਹੁੰਦੇ ਆ, ਉਹ ਡੀਐਮਸੀ ਜਾਂ ਚੰਗੇ ਹਸਪੀਟਲ, ਉਹ ਬਲੱਡ ਇਹ ਮਨਜ਼ੂਰ ਨਹੀਂ ਕਰਦੇ। ਉਹ ਸੈਂਤੀ ਸੌ ਤੋਂ ਚਾਲੀ ਹਜ਼ਾਰ ਰੁਪਇਆ ਆਪਦੇ ਕੋਲੋਂ ਇੱਕ ਦੁਕਾਨਦਾਰੀ ਦੇ ਰੂਪ ਨਾਲ ਉਹਨਾਂ ਤੋਂ ਪੈਸੇ ਲੈਂਦੇ ਆ।
ਜਿਹੜੇ ਪ੍ਰਾਈਵੇਟ ਹਸਪਤਾਲ ਹੈ?
ਹਾਂ, ਉਹ ਦੁਕਾਨਦਾਰੀ ਦੇ ਰੂਪ 'ਚ ਪੈਸੇ ਲੈਂਦੇ ਆ।
ਅਹ ਸਰਕਾਰੀ ਹਸਪਤਾਲ 'ਚ ਜਿਵੇਂ ਕਹਿ ਰਿਹਾ ਕਿ ਅਹ ਕਿਹਾ ਜਾ ਰਿਹਾ ਕਿ ਸਰਕਾਰੀ ਹਸਪਤਾਲਾਂ 'ਚ ਜਿਹੜਾ ਇਲਾਜ ਕਰਾਂਦਾ ਹੈ, ਉਹਨਾਂ ਦੇ ਸਿਰਫ ਟੈਸਟਾਂ ਦੇ ਪੈਸੇ ਲੱਗਦੇ ਆ ਤੇ ਜਿਹੜੇ ਪ੍ਰਾਈਵੇਟ ਹਸਪਤਾਲ ਆ ਉਹਨਾਂ ਵਿੱਚ ਅਹ, ਦੁਕਾਨਦਾਰੀਆਂ ਸਮਝ ਲਓ ਕਿ ਅਹ, ਕਿਸ ਤਰ੍ਹਾਂ ਉਹ ਪੈਸੇ ਜਿਹੜੇ ਕੀ ਆ ਅਹ, ਉਸੇ ਤਰ੍ਹਾਂ ਜਿਹੜੇ ਕੀ ਹੈ ਇਹ- ਇਹ ਪੈਸੇ ਲਿੱਤੇ ਜਾਂਦੇ ਆ। ਅਹ, ਹੋਰ ਵੀ ਮੌਜੂਦ ਨੇ ਸਾਡੇ ਨਾਲ। ਤੁਸੀਂ ਅੱਜ ਹੈਲਪਿੰਗ ਹੈਂਡ ਟੀਮ ਦਾ ਹਿੱਸਾ ਬਣੇ ਹੋ, ਕੀ ਕਹਿਣਾ ਚਾਹੋਗੇ?
ਅ, ਬਹੁਤ- ਮੈਂ ਸਹਾਰਾ ਕਲੱਬ ਜੀਰਾ ਤੋਂ ਅ, ਗੁਰਤੇਜ ਸਿੰਘ ਗਿੱਲ, ਪ੍ਰਧਾਨ ਸਹਾਰਾ ਕਲੱਬ ਜੀਰਾ। ਹੈਲਪਿੰਗ ਹੈਂਡ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ, ਲਗਾਤਾਰ ਕਰਦੇ ਆ ਰਹੇ ਨੇ। ਬਹੁਤ ਵਧੀਆ ਉਪਰਾਲਾ ਜੀ। ਅ, ਜਿੰਨੀ ਵੀ ਸਰਾਹਨਾ ਕਰ ਲਈਏ ਉਨੀ ਥੋੜੀ ਆ, ਕਿਉਂਕਿ ਸਾਲ ਦੇ ਵਿੱਚ ਦੋ ਵਾਰ ਅ, ਖੂਨਦਾਨ ਕੈਂਪ ਲਾਉਂਦੇ ਨੇ, ਖੂਨਦਾਨ ਮਹਾਦਾਨ, ਔਰ ਇੱਕ ਖੂਨ ਦਾ ਕਤਰਾ, ਇੱਕ ਬੋਤਲ ਸਾਡੀ ਦਾਨ ਕੀਤੀ ਹੋਈ ਬਹੁਤ ਸਾਰੀਆਂ ਜਾਨਾਂ ਨੂੰ ਬਚਾ ਸਕਦੀ ਆ। ਔਰ ਅਸੀਂ ਅ, ਆਮ ਜਨਤਾ ਨੂੰ ਇਹ ਪ੍ਰੇਰਨਾ ਦਿੰਦੇ ਆ ਕਿ ਗਾਈਡ ਕਰਦੇ ਆ ਕਿ ਸਾਨੂੰ ਇ- ਇਸ ਜਿਹੀਆਂ ਸੰਸਥਾਵਾਂ ਦੇ ਨਾਲ ਜੁੜ ਕੇ ਵੱਧ ਤੋਂ ਵੱਧ ਸੇਵਾਵਾਂ ਦੇ ਵਿੱਚ ਹਿੱਸਾ ਦੇਣਾ ਚਾਹੀਦਾ।
ਤੁਸੀਂ ਕੀ ਸਮਝਦੇ ਹੋ, ਅੱਜ ਹਿੱਸਾ ਬਣੇ ਹੋ ਹੈਲਪਿੰਗ ਹੈਂਡ ਦਾ?
ਬਹੁਤ ਵਧੀਆ ਕੰਮ ਕਰ ਰਹੀ ਟੀਮ ਜੀ, ਬਹੁਤ ਹੀ ਵਧੀਆ।
ਕੀ ਕਹਿਣਾ ਚਾਹੋਗੇ ਅੱਜ ਅੱਜ ਦੇ ਮੌਕੇ ਤੇ? ਸ਼ਹੀਦੀ ਦਿਹਾੜਾ ਚੱਲ ਰਿਹਾ, ਇੱਕ ਮ- ਇਹਨਾਂ ਵੱਲੋਂ ਕੈਂਪ ਲਗਾਇਆ ਗਿਆ, ਮੋਦੀ ਖਾਨਾ ਚਲਾਇਆ ਜਾ ਰਿਹਾ।
ਇਹਨਾਂ ਨੂੰ ਮੁਬਾਰਕਬਾਦ ਹੀ ਦੇਵਾਂਗੇ ਜੀ ਅਸੀਂ ਤਾਂ। ਇਹਨਾਂ ਨੂੰ ਮੁਬਾਰਕਾਂ ਦੇਵਾਂਗੇ ਇਸ ਕੰਮ ਕਰਨ ਦੀਆਂ। ਬਹੁਤ ਖੁਸ਼ੀ ਹੁੰਦੀ ਵੇਖ ਕੇ।
ਜਿਵੇਂ ਸਰਕਾਰੀ ਹਸਪਤਾਲਾਂ ਵਿੱਚ ਕਈ ਪਰਚੀਆਂ ਅਹ, ਲਿਖੀਆਂ ਜਾਂਦੀਆਂ ਬਾਹਰ ਦੀਆਂ ਦਵਾਈਆਂ ਦੀਆਂ, ਪਰ ਹਸਪਤਾਲਾਂ 'ਚ ਹੀ ਮਿਲਦੀਆਂ, ਪਰ ਸਸਤੀ ਦਵਾਈ ਇੱਥੇ ਵੀ ਮਿਲਦੀ ਹੈ, ਤੇ ਉਹਨੂੰ ਵੇਖ ਕੇ ਕਿਵੇਂ ਅਹ, ਸਮਝਦੇ ਹੋ?
ਸਾਡੀ ਸੋਚ ਮੁਤਾਬਕ ਦਵਾਈ ਲੈਣੀ ਇੱਥੋਂ ਚਾਹੀਦੀ ਆ। ਉੱਥੋਂ ਪਰਚੀ ਕਟਾ ਕੇ ਦਵਾਈ ਇੱਥੋਂ ਲੈਣੀ ਚਾਹੀਦੀ। ਇੱਥੋਂ ਕਾਫੀ ਰੇਟ ਘੱਟ ਨੇ ਇੱਥੋਂ ਦੇ।
ਅਹ, ਹੋਰ ਵੀ ਜਿਹੜੇ ਕਿ ਸਮਾਜ ਸੇਵੀ ਅਹ, ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ, ਕੀ ਕਹਿਣਾ ਚਾਹੁੰਦੇ ਨੇ। ਪ੍ਰਧਾਨ ਜੀ, ਅੱਜ ਹਿੱਸਾ ਬਣੇ ਹੋ ਹੈਲਪਿੰਗ ਹੈਂਡ ਟੀਮ ਦਾ, ਕੀ ਕਹਿ- ਕਹਿਣਾ ਚਾਹੋਗੇ?
ਹੈਲਪ ਹੈਂਡ ਟੀਮ ਜਿਹੜੀ ਵੈਲਫੇਅਰ ਸੁਸਾਇਟੀ ਹੈ, ਜਿਹਦੇ ਪ੍ਰਧਾਨ ਹਰਪ੍ਰੀਤ ਸਿੰਘ ਬਬਲੂ ਨੇ, ਇਹਨਾਂ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਥੋੜਾ, ਕਿ ਕਿ ਟਾਈਮ ਟੂ ਟਾਈਮ ਜਿਹੜੇ ਆ ਖੂਨਦਾਨ ਕੈਂਪ ਲਗਾਉਂਦੇ ਰਹਿੰਦੇ ਨੇ ਤੇ ਇਹ ਬੜਾ ਹੀ ਭਲਾਈ ਦਾ ਕੰਮ ਹੈ। ਖੂਨਦਾਨ ਉੱਤਮ ਦਾਨ, ਖੂਨਦਾਨ ਤੋਂ ਵੱਡਾ ਕੋਈ ਦਾਨ ਨਹੀਂਗਾ ਤੇ ਇਸ ਦੇ ਨਾਲ ਜਾਨਾਂ ਬਚਾਈਆਂ ਜਾ ਸਕਦੀਆਂ ਹਨ। ਤੇ ਸਾਰੀ ਟੀਮ ਹਰਪ੍ਰੀਤ ਬਬਲੂ ਤੇ ਨਾਲ ਜਿੰਨੀ ਵੀ ਟੀਮ ਹੈ, ਸਾਰੀ ਸ਼ਲਾਘਾਯੋਗ ਹੈ। ਸਾਰਿਆਂ ਦਾ ਧੰਨਵਾਦ ਹੈ ਵੀ ਇਹੋ ਜਿਹੇ ਭਲਾਈ ਦੇ ਕਾਰਜ ਇਹ ਕਰਦੇ ਰਹਿੰਦੇ ਹਨ। ਧੰਨਵਾਦ ਜੀ।
ਅਹ ਪ੍ਰੋਫੈਸਰ ਸਾਹਿਬ, ਕਿਵੇਂ ਲੱਗ ਰਿਹਾ ਜਿਹੜੇ ਆ ਇਹ ਖੂਨਦਾਨ ਕੈਂਪ ਲਾਇਆ ਗਿਆ ਤੇ ਤੁਸੀਂ ਇਸ ਅਹ, ਹਿੱਸਾ ਬਣੇ ਹੋ ਇਹਦਾ?
ਇਹ ਜਿਹੜਾ ਕੈਂਪ ਲਾਇਆ ਗਿਆ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਕੈਂਪ ਲਗਾਇਆ ਗਿਆ ਹੈਲਪਿੰਗ ਹੈਂਡ ਸੁਸਾਇਟੀ ਵੱਲੋਂ। ਖੂਨਦਾਨ ਇੱਕ ਮਹਾਦਾਨ, ਇਸ ਤੋਂ ਵੱਡਾ ਜਿ- ਜਿਹੜਾ ਕੋਈ ਦਾਨ ਹੈ ਨਹੀਂਗਾ ਤੇ ਇੱਕ ਵਿਅਕਤੀ ਦੁਆਰਾ ਖੂਨਦਾਨ ਨਾਲ ਚਾਰ ਲੋਕਾਂ ਦੀ ਜਾਨ ਜਿਹੜੀ ਆ ਬਚਾਈ ਜਾ ਸਕਦੀ ਹੈ ਤੇ ਇਹਦੇ ਨਾਲ ਸਮਾਜਿਕ ਰਿਸ਼ਤਿਆਂ ਵਿੱਚ ਜਿਹੜੀ ਉਹ ਵੀ ਸਾਡੀ ਸਾਂਝ ਜਿਹੜੀ ਆ ਵੱਧਦੀ ਹੈ ਤੇ ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਖੂਨਦਾਨ ਜਿਹੜਾ ਉਹ ਕਰਨਾ ਚਾਹੀਦਾ ਤੇ ਹੈਲਪਿੰਗ ਹੈਂਡ ਸੁਸਾਇਟੀ ਦੇ ਪ੍ਰਧਾਨ ਜੀ ਤੇ ਸਮੁੱਚੀ ਟੀਮ ਉਹ ਵਧਾਈ ਦੀ ਪਾਤਰ ਆ ਤੇ ਸਮੇਂ-ਸਮੇਂ ਤੇ ਸਮਾਜ ਸੇਵਾ ਨੂੰ ਸਮਰਪਿਤ ਰਹਿੰਦੀ ਹੈ।
ਹੈਲਪਿੰਗ ਹੈਂਡ ਟੀਮ ਦੇ ਜਿਹੜੇ ਪ੍ਰਧਾਨ ਨੇ ਹਰਪ੍ਰੀਤ ਬਬਲੂ ਜੀ, ਉਹਨਾਂ ਨੂੰ ਵਧਾਈ ਦਿੱਤੀ ਜਾ ਰਹੀ ਹੈ ਕਿ ਸਮੇਂ-ਸਮੇਂ ਤੇ ਜਿਹੜਾ ਇਹਨਾਂ ਵੱਲੋਂ ਅਹ, ਸੇਵਾ ਕੀਤੀ ਜਾਂਦੀ ਹੈ, ਜਿਸ ਨੂੰ ਅਹ, ਲੈ ਕੇ ਅਹ, ਇਹਨਾਂ ਨੂੰ ਵਧਾਈ ਦਿੱਤੀ ਜਾ ਰਹੀ ਹੈ ਤੇ ਇਹਨਾਂ ਵੱਲੋਂ ਜਿਹੜੇ ਇਹ ਭਲਾਈ ਦੇ ਕੰਮ ਕੀਤੇ ਜਾਂਦੇ ਰਹਿਣ ਤੇ ਲੋਕਾਂ ਦੀ ਸੇਵਾ ਇਹ ਕਰਦੇ ਰਹਿਣ। ਦੀਪਕ ਭਾਰਗਵ, Real News ਜੀਰਾ।